ਪਾਣੀ ਨੇ ਜ਼ਮੀਨਾਂ ਨੂੰ ਬਰਬਾਦ ਕਰ ਦਿੱਤਾ ਹੈ, ਫਸਲਾਂ ਬਰਬਾਦ ਹੋਈਆਂ ਨੇ ਵੱਡੇ ਪੱਧਰ ਦੇ ਉੱਤੇ।
ਹੂੰ
ਤੇ ਹੁਣ ਸਵਾਲ ਇਹ ਹੈ ਕਿ ਜੋ ਕਰਜ਼ੇ ਚੱਲ ਰਹੇ ਸੀ, ਜਿਨ੍ਹਾਂ ਦੀਆਂ ਕਿਸ਼ਤਾਂ ਚੱਲਦੀਆਂ, ਵਿਆਜ ਚੱਲਦੇ ਬਹੁਤ ਕਿਸਾਨਾਂ ਦੇ, ਵੀ ਉਸ ਖੜੇ ਹੋਏ ਕਰਜ਼ੇ ਦਾ ਆਖਰ ਕੀ ਹੋਏ?
ਹੂੰ ਹੂੰ ਇੰਨੀ ਕੁ ਰਾਹਤ ਮਿਲੀ ਆ ਕਿ ਛੇ ਮਹੀਨੇ ਜਿਹੜਾ ਕਰਜ਼ਾ ਉਹ ਕਿਸਾਨ ਬਾਅਦ ਦੇ ਵਿੱਚ ਜਿਹੜੀ ਹੁਣ ਕਿਸ਼ਤ ਜਿਹੜੀ ਅਕਤੂਬਰ ਨਵੰਬਰ ਦੇ ਵਿੱਚ ਦੇਣੀ ਸੀ, ਤਾਂ ਉਹ ਜਿਹੜੀ ਕਿਸਾਨ ਕਿਸ਼ਤ ਨੇ ਉਹ ਜਾਣੀ ਛੇ ਮਹੀਨੇ ਬਾਅਦ ਦੇਣਗੇ। ਪਰ ਸਵਾਲ ਇਹ ਆ ਕਿ ਉਹ ਕਿਸ਼ਤ ਕਿਸਾਨ ਦੇਣਗੇ ਕਿੱਥੋਂ? ਕਿ ਫਸਲ ਤਾਂ ਤਬਾਹ ਹੋ ਗਈ ਆ, ਫਸਲ ਡੁੱਬ ਚੁੱਕੀ ਆ, ਜ਼ਮੀਨ ਤਬਾਹ ਹੋ ਚੁੱਕੀ ਆ। ਉਸ ਜ਼ਮੀਨ ਨੂੰ ਪੱਧਰਾ ਕਰਨ ਦੇ ਲਈ ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ ਇਸ ਵਕਤ ਡੀਜ਼ਲ ਤੱਕ ਨਹੀਂ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਪੈ ਗਿਆ।
ਬਿਲਕੁਲ,
ਉਹ ਜਿਹੜਾ ਮੁੜ ਤੋਂ ਜਿਹੜਾ ਉਹਨਾਂ ਦੀ ਜਿਹੜੀ ਮੁਰੰਮਤ ਕਰਾਉਣੀ ਪੈਣੀ ਆ, ਉਹ ਪੈਸਾ ਨਹੀਂ, ਤਾਂ ਇਹ ਕਰਜ਼ਾ ਕਿੱਥੋਂ ਉਤਰੇਗਾ? ਇਕੱਤੀ ਪੁਆਇੰਟ ਪੱਚੀ ਕਰੋੜ ਰੁਪਏ ਦਾ ਜਿਹੜਾ ਫਸਲੀ ਨੁਕਸਾਨ ਆ ਇਸ ਵਕਤ ਹੋ ਚੁੱਕਿਆ ਕਿ ਵੀਹ ਹਜ਼ਾਰ ਦਾ ਤਾਂ ਤਕਰੀਬਨ ਤਕਰੀਬਨ ਉਸ ਏਕੜ ਦੇ ਵਿੱਚ ਕਿਸਾਨਾਂ ਦਾ ਖਰਚਾ ਹੀ ਆ ਚੁੱਕਿਆ।
ਅਗਰ ਫਸਲਾਂ ਲਾਉਣੀਆਂ ਨੇ ਤਾਂ ਜ਼ਮੀਨਾਂ ਬਚਾਉਣੀਆਂ ਵੀ ਪੈਣੀਆਂ, ਜ਼ਮੀਨਾਂ ਠੀਕ ਵੀ ਕਰਨੀਆਂ ਪੈਣੀਆਂ, ਉਜੜੇ ਪਰਿਵਾਰਾਂ ਨੂੰ ਵਸਾਉਣਾ ਪੈਣਾ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਜਾਂ ਹੋਰ ਨੁਕਸਾਨ ਹੋਇਆ, ਉਹਦੇ ਲਈ ਵੀ ਖਾਸ ਐਲਾਨਾਂ ਦੀ ਲੋੜ ਹੈ ਇਸ ਵੇਲੇ ਪੰਜਾਬ।
ਬਿਲਕੁਲ। ਹੂੰ ਹੂੰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ T V N R I ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ। ਜੀ ਹਾਂ, ਬਿਲਕੁਲ, ਸਮਾਜ ਦੇ ਨਾਲ ਜੁੜੇ ਮੁੱਦੇ, ਰਾਜਨੀਤੀ ਦੇ ਨਾਲ ਜੁੜੇ ਮੁੱਦੇ, ਤੇ ਇਸ ਵਾਰ ਮੁੱਦਾ ਏ ਪੰਜਾਬ ਦੇ ਹੜ੍ਹਾਂ ਦਾ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਜ਼ਮੀਨਾਂ ਦਾ ਤੇ ਜ਼ਮੀਨਾਂ ਤੇ ਚੱਲ ਰਹੇ ਕਰਜ਼ਿਆਂ ਦਾ ਮੁੱਦਾ। ਇਸ ਮੁੱਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਖਮਨ ਚੀਮਾ ਮੌਜੂਦ ਨੇ। ਸੁਖਮਨ, ਬਹੁਤ ਬਹੁਤ ਸਵਾਗਤ
ਬਹੁਤ ਧੰਨਵਾਦ ਪ੍ਰਦੀਪ, ਇਸ ਮਸਲੇ ਦੇ ਵਿੱਚ ਜਿਹੜਾ ਮੇਰੇ ਵਿਚਾਰ ਜਿਹੜੇ ਲੋਕਾਂ ਦੇ ਨਾਲ ਸਾਂਝੇ ਕਰਵਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਬਿਲਕੁਲ, ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਜਿਸ ਕਰਕੇ ਮਾਝਾ ਮਾਲਵਾ ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਹੜ੍ਹਾਂ ਦੀ ਮਾਰ ਹੇਠ ਆਉਂਦੀਆਂ ਨੇ, ਬਹੁਤ ਸਾਰੇ ਪਸ਼ੂ ਉਸ ਦੇ ਵਿੱਚ ਮਾਰੇ ਜਾਂਦੇ ਨੇ, ਬਹੁਤ ਸਾਰੇ ਵਹਿ ਜਾਂਦੇ ਨੇ, ਜਾਨਾਂ ਵੀ ਜਾਂਦੀਆਂ ਨੇ, ਮਕਾਨ ਵੀ ਜਾਂਦੇ ਨੇ।
ਹੂੰ ਹੂੰ
ਪਰ ਗੱਲ ਅੱਜ ਕਰਜ਼ੇ ਦੀ ਕਰਨੀ ਹੈ, ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਤੇ ਫਸਲਾਂ ਤੇ ਕਰਜ਼ਾ ਚੱਲ ਰਿਹਾ ਹੈ, ਉਹਨਾਂ ਦੀਆਂ ਕਿਸ਼ਤਾਂ ਖੜੀਆਂ ਨੇ, ਉਹਨਾਂ ਦਾ ਵਿਆਜ ਖੜਾ ਹੈ, ਜਿਹਨੂੰ ਲੈ ਕੇ ਅੱਜ ਦਾ ਮੁੱਦਾ ਆਪਾਂ ਡਿਸਕਸ ਕਰਨ ਜਾ ਰਹੇ ਹਾਂ।
ਹੂੰ ਹੂੰ ਤਾਂ ਬਿਲਕੁਲ ਪ੍ਰਦੀਪ, ਜਿਹੜੇ ਤੁਸੀਂ ਮੁੱਦੇ ਦੀ ਗੱਲ ਕਰੀ ਹੈ, ਖਾਸ ਕਰ ਇਸ ਸਾਲ ਜਿਹੜੇ ਹੜ੍ਹ ਆਉਂਦੇ ਨੇ, ਪਹਿਲਾਂ ਬਿਆਸ ਨੇ ਤਬਾਹੀ ਮਚਾਉਣੀ ਸ਼ੁਰੂ ਕੀਤੀ, ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਪੂਰਥਲੇ ਦਾ ਇਲਾਕਾ, ਉਸ ਤੋਂ ਬਾਅਦ ਰਾਵੀ ਦਾ ਜਿਸ ਤਰੀਕੇ ਬੰਨ੍ਹ ਟੁੱਟਦਾ ਉਧਰਲੇ ਪਾਸਿਓਂ ਪਠਾਨਕੋਟ, ਮਾਧੋਪੁਰ ਹੈੱਡਵਰਕਸ ਦੇ ਫਲੱਡ ਗੇਟ ਟੁੱਟਣ ਦੇ ਨਾਲ ਸਾਰਾ ਤਕਰੀਬਨ ਤਕਰੀਬਨ ਮਾਝਾ ਏਰੀਆ ਉਸ ਦੇ ਨਾਲ ਡੁੱਬ ਜਾਂਦਾ।
ਜੀ।
ਇਧਰਲੇ ਪਾਸੇ ਜਿਹੜਾ ਹਰੀਕੇ ਹੈੱਡ ਤੋਂ ਬਾਅਦ ਫਿਰ ਫਾਜ਼ਿਲਕਾ, ਜਾਣੀ ਕਿ ਮਾਲਵੇ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਸ ਦੇ ਵਿੱਚ ਮਾਰ ਦੇ ਹੇਠ ਆ ਜਾਂਦਾ। ਬਹੁਤ ਸਾਰੇ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਸ ਤੋਂ ਬਾਅਦ ਲੋਕਾਂ ਦੇ ਘਰ ਡਿੱਗ ਗਏ ਤੇ ਇੱਥੋਂ ਤੱਕ ਜ਼ਮੀਨਾਂ ਵੀ ਤਬਾਹ ਹੋ ਗਈਆਂ। ਜ਼ਮੀਨਾਂ ਤਬਾਹ ਹੋਣ ਦਾ ਮੇਰਾ ਮਤਲਬ ਇਹ ਆ ਕਿ ਜ਼ਮੀਨਾਂ ਦੇ ਵਿੱਚ ਜਾਂ ਤਾਂ ਰੇਤ ਭਰ ਗਈ, ਜਿਹੜੀ ਜ਼ਮੀਨ ਦਰਿਆ ਦੇ ਕੰਢੇ ਲੱਗਦੀ ਸੀ ਉਸ ਨੂੰ ਦਰਿਆ ਨੇ ਵਾਢਾ ਲਾ ਲਿਆ, ਜਾਣੀ ਕਿ ਕੋਈ ਪੰਜ ਫੁੱਟ ਨੀਵੀਂ ਕਰਤੀ, ਕਿਸੇ ਥਾਂ ਰੇਤ ਭਰ ਗਿਆ, ਪੰਜ ਫੁੱਟ ਉੱਚੀ ਕਰਤੀ, ਤੇ ਉਸ ਤੋਂ ਬਾਅਦ ਫਸਲਾਂ ਮਰ ਗਈਆਂ, ਜ਼ਮੀਨਾਂ ਤਬਾਹ ਹੋ ਗਈਆਂ ਤੇ ਨਾਲ ਦੀ ਨਾਲ ਕਿਸਾਨਾਂ ਦੇ ਸੁਪਨੇ ਵੀ ਮਰਨ ਲੱਗੇ, ਕਿਉਂਕਿ ਝੋਨੇ ਦੀ ਫਸਲ ਐਨ ਬਿਲਕੁਲ ਸਿਖਰ ਤੇ ਆ ਚੁੱਕੀ ਸੀ।
ਜੀ
ਜਿਹੜਾ ਇਸ ਵਕਤ ਝੋਨੇ ਦੀ ਫਸਲ ਨੂੰ ਦਾਣਾ ਪੈ ਚੁੱਕਿਆ ਸੀ। ਮਹੀਨੇ ਵੀਹ ਦਿਨ ਦੇ ਵਿੱਚ ਕਿਸਾਨਾਂ ਨੇ ਵੱਢ ਕੇ, ਜਿਹੜੇ ਕਿਸਾਨਾਂ ਸਿਰ ਕਰਜ਼ਾ ਸੀ, ਅਕਸਰ ਪੰਜਾਬ ਦੇ ਵਿੱਚ ਸੁਣਨ ਨੂੰ ਮਿਲਦਾ ਕਿਸਾਨ ਕਹਿੰਦੇ ਨੇ ਕਿ ਅਸੀਂ ਨਵਾਂ ਪੁਰਾਣਾ ਕਰਜ਼ਾ ਕਰ ਦਿੰਦੇ ਆ, ਪੁਰਾਣਾ ਮੋੜ ਦਿੰਦੇ ਆ, ਨਵਾਂ ਲੈ ਲੈਂਦੇ ਆ।
ਹੂੰ
ਕਿਸਾਨਾਂ ਦੀਆਂ ਉਹ ਉਮੀਦਾਂ ਦੇ ਉੱਪਰ ਵੀ ਪਾਣੀ ਫਿਰਦਾ ਨਜ਼ਰ ਆਇਆ। ਤੇ ਉਸ ਤੋਂ ਵੀ ਅਗਲੀ ਗੱਲ, ਫਿਰ ਕਿਸਾਨਾਂ ਨੂੰ ਇੱਕ ਉਮੀਦ ਜਾਗਦੀ ਆ ਕਿ ਪੰਜਾਬ ਸਰਕਾਰ ਸਾਡੀ ਬਾਂਹ ਫੜੇਗੀ, ਕੇਂਦਰ ਸਰਕਾਰ ਸਾਡੀ ਬਾਂਹ ਫੜੇਗੀ। ਬੀਤੇ ਦਿਨ ਪੰਜਾਬ ਸਰਕਾਰ ਦੀ ਬੈਠਕ ਦੇ ਵਿੱਚ ਕਿਸਾਨ ਉਮੀਦਾਂ ਲਗਾਉਂਦੇ ਨੇ ਕਿ ਚਲੋ ਬਹੁਤਾ ਨਹੀਂ ਤਾਂ ਥੋੜਾ ਸਾਡਾ ਕਰਜ਼ਾ ਜਿਹੜਾ ਮੁਆਫ ਹੋ ਜਾਵੇਗਾ, ਪਰ ਉਸ ਦੇ ਉੱਪਰ ਕਿਸੇ ਵੀ ਤਰੀਕੇ ਦੀ ਲਾਈਨ ਵਸਦੀ ਜਿਹੜੀ ਕਰਜ਼ੇ ਮੁਆਫੀ ਵਾਲੀ ਨਜ਼ਰ ਨਹੀਂ ਆਈ।
ਹੂੰ ਬਿਲਕੁਲ।
ਤੇ ਕਿਸਾਨਾਂ ਨੂੰ ਹਾਲਾਂਕਿ ਇੰਨੀ ਕੁ ਰਾਹਤ ਮਿਲੀ ਆ ਕਿ ਛੇ ਮਹੀਨੇ ਜਿਹੜਾ ਕਰਜ਼ਾ ਉਹ ਕਿਸਾਨ ਬਾਅਦ ਦੇ ਵਿੱਚ ਜਿਹੜੀ ਹੁਣ ਕਿਸ਼ਤ ਜਿਹੜੀ ਅਕਤੂਬਰ ਨਵੰਬਰ ਦੇ ਵਿੱਚ ਦੇਣੀ ਸੀ, ਤਾਂ ਉਹ ਜਿਹੜੀ ਕਿਸਾਨ ਕਿਸ਼ਤ ਨੇ ਉਹ ਜਾਣੀ ਛੇ ਮਹੀਨੇ ਬਾਅਦ ਦੇਣਗੇ।
ਹੂੰ
ਪਰ ਸਵਾਲ ਇਹ ਆ ਕਿ ਉਹ ਕਿਸ਼ਤ ਕਿਸਾਨ ਦੇਣਗੇ ਕਿੱਥੋਂ, ਕਿ ਫਸਲ ਤਾਂ ਤਬਾਹ ਹੋ ਗਈ ਆ।
ਹੂੰ
ਇਸ ਵਕਤ ਦਾ ਹਾਲਾਤ ਇਹ ਨੇ ਕਿ ਜਿਹੜਾ ਅਗਲੀ ਫਸਲ ਬੀਜਣੀ ਆ, ਹਾੜੀ ਦੀ ਫਸਲ ਬੀਜਣੀ ਆ, ਕਣਕ ਦੀ ਵਜਾਂਤ ਕਰਨੀ ਆ, ਜੋ ਵੀ ਫਸਲ ਬੀਜਣੀ ਆ, ਉਸ ਨੂੰ ਬੀਜਣ ਦੇ ਲਈ ਘਰ ਜਿਹੜੇ ਢੋਲਾਂ ਦੇ ਵਿੱਚ ਦਾਣੇ ਪਏ ਸੀ ਉਹ ਵੀ ਤਬਾਹ ਹੋ ਗਏ ਨੇ, ਕਿਸਾਨ ਬੀਜਣਗੇ ਕਿਵੇਂ? ਪਰ ਇਹ ਸਭ ਦੇ ਵਿਚਾਲੇ ਹਾਲਾਂਕਿ ਚਲੋ ਇਹ ਗੱਲਾਂ ਤਾਂ ਕਿਸਾਨ ਆਗੂ ਵੀ ਕਰਦੇ ਨੇ, ਸਾਰੇ ਕਰਦੇ ਨੇ, ਪਰ ਆਖਰ ਦੇ ਵਿੱਚ ਕਰਜ਼ਾ ਚੜਿਆ ਕਿੰਨਾ, ਇਹ ਬਹੁਤ ਵੱਡਾ ਸਵਾਲ ਆ। ਪੰਜਾਬ ਸਟੇਟ ਬੈਂਕਰਸ ਦੀ ਕਮੇਟੀ ਦੀ ਇੱਕ ਤਾਜ਼ਾ ਰਿਪੋਰਟ ਆਈ ਹੈ, ਜਿਹੜੀ ਰਿਪੋਰਟ ਇਹਨਾਂ ਹੜ੍ਹਾਂ ਤੋਂ ਪਹਿਲਾਂ ਆ ਚੁੱਕੀ ਸੀ। ਹਾਲਾਂਕਿ ਇਹਨਾਂ ਹੜ੍ਹਾਂ ਤੋਂ ਬਾਅਦ ਕਰਜ਼ਾ ਜਿਹੜਾ ਪ੍ਰਤੀ ਦਿਨ ਵੱਧ ਰਿਹਾ, ਉਹ ਕਰਜ਼ਾ ਹੋਰ ਵੀ ਵੱਧ ਗਿਆ, ਪਰ ਤੀਹ ਜੂਨ ਵੀਹ ਸੌ ਪੱਚੀ ਤੱਕ ਸੂਬੇ ਦੇ ਪੰਜਾਬ ਸੂਬੇ ਦੇ ਕਿਸਾਨਾਂ ਦੇ ਸਿਰ ਦੇ ਉੱਪਰ ਜਿਹੜਾ ਕਰਜ਼ਾ ਸੀ ਛਿਆਨਵੇਂ ਹਜ਼ਾਰ ਅੱਠ ਸੌ ਸਤਾਹਠ ਕਰੋੜ ਰੁਪਏ ਦਾ ਕਰਜ਼ਾ ਉਸ ਵਕਤ ਤੱਕ ਖੜਾ ਸੀ, ਜਿਨ੍ਹਾਂ ਤੋਂ ਜਿਹੜਾ ਵੱਖ-ਵੱਖ ਬੈਂਕਾਂ ਦੇ ਵਿੱਚ ਪੈਂਤੀ ਪੁਆਇੰਟ ਛਿਹੱਤਰ ਲੱਖ ਕਿਸਾਨਾਂ ਨੇ ਜਿਹੜੇ ਬੈਂਕ ਖਾਤੇ ਸੀ ਉਹਨਾਂ ਦੇ ਵਿੱਚੋਂ ਛਿਆਨਵੇਂ ਹਜ਼ਾਰ ਅੱਠ ਸੌ ਸਤਾਹਠ ਕਰੋੜ ਰੁਪਏ ਦਾ ਕਰਜ਼ਾ।
ਹੂੰ ਹੂੰ
ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਰਕਮ ਪੰਜਾਬ ਦੇ ਕਿਸਾਨਾਂ ਸਿਰ ਇਹ ਕਰਜ਼ਾ। ਜਦੋਂ ਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸਾਲ ਵੀਹ ਸੌ ਚੌਦਾਂ ਦੇ ਵਿੱਚ ਜਦੋਂ ਉਸ ਵਕਤ ਮੋਦੀ ਸਰਕਾਰ ਬਣਦੀ ਆ, ਬੀਜੇਪੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ, ਬਹੁਤ ਵਾਰ ਕਿਹਾ ਜਾਂਦਾ ਕਿ ਕਿਸਾਨਾਂ ਦਾ ਕਰਜ਼ਾ ਮੁਆਫ ਕਰਾਂਗੇ ਜਾਂ ਫਿਰ ਪਾਲਿਸੀਆਂ ਅਜਿਹੀਆਂ ਲਾਵਾਂਗੇ ਕਿ ਕਿਸਾਨਾਂ ਦਾ ਕਰਜ਼ਾ ਖਤਮ ਹੋ ਜਾਵੇਗਾ, ਕਿਸਾਨ ਆਪ ਮੁਹਾਰੇ ਕਰਜ਼ਾ ਲਾਹ ਦੇਣਗੇ। ਪਰ ਉਸ ਵਕਤ ਇਹ ਕਰਜ਼ਾ ਸਤਵੰਜਾ ਹਜ਼ਾਰ ਅੱਠ ਸੌ ਬਾਨਵੇਂ ਕਰੋੜ। ਤੁਸੀਂ ਕੀਮਤ ਦੇਖੋ ਕਿ ਇੱਕ ਪਾਸੇ ਸਤਵੰਜਾ ਹਜ਼ਾਰ ਅੱਠ ਸੌ ਬਾਨਵੇਂ ਕਰੋੜ ਤੇ ਦੂਜੇ ਪਾਸੇ ਛਿਆਨਵੇਂ ਹਜ਼ਾਰ ਅੱਠ ਸੌ ਸਤਾਹਠ ਕਰੋੜ, ਤਕਰੀਬਨ ਤਕਰੀਬਨ ਚਲੋ ਕਿ ਦੁੱਗਣੇ ਨੂੰ ਥੋੜਾ ਜਿਹਾ ਕਹਿ ਦਈਏ ਕਿ ਥੋੜਾ ਜਿਹਾ ਘਟਿਆ, ਜਾਣੀ ਕਿ ਗਿਆਰਾਂ ਸਾਲਾਂ ਦੇ ਵਿੱਚ ਕਰਜ਼ਾ ਤਕਰੀਬਨ ਤਕਰੀਬਨ ਦੁੱਗਣੇ ਦੇ ਜਿਹੜਾ ਨੇੜੇ ਲੱਗ ਗਿਆ।
ਹੂੰ
ਜਾਣੀ ਕਿ ਇਸੇ ਦੇ ਮੁਕਾਬਲੇ ਜੇਕਰ ਔਸਤਨ ਵੀ ਕੱਢ ਕੇ ਦੇਖ ਲਈਏ ਕਿ ਜਿਹੜਾ ਰੋਜ਼ਾਨਾ ਜਾਂ ਫਿਰ ਘੰਟਿਆਂ ਦੇ ਹਿਸਾਬ ਨਾਲ ਕਿਸਾਨਾਂ ਦੇ ਸਿਰ ਦੇ ਉੱਪਰ ਕਰਜ਼ਾ ਚੜ੍ਹਦਾ, ਚਾਲੀ ਪੁਆਇੰਟ ਇਕਤਾਲੀ ਲੱਖ ਦਾ ਕਰਜ਼ਾ ਪ੍ਰਤੀ ਘੰਟਾ ਪੰਜਾਬ ਦੇ ਕਿਸਾਨਾਂ ਦੇ ਸਿਰ ਦੇ ਉੱਪਰ ਚੜ੍ਹਦਾ, ਜਿਹੜੇ ਪਿਛਲੇ ਇੱਕ ਮਹੀਨੇ ਦੇ ਵਿੱਚ ਇੰਨੇ ਘੰਟੇ ਲੰਘੇ, ਉਹਨਾਂ ਘੰਟਿਆਂ ਦੇ ਵਿੱਚ ਵੀ ਪ੍ਰਤੀ ਘੰਟੇ ਚਾਲੀ ਪੁਆਇੰਟ ਇਕਤਾਲੀ ਲੱਖ ਦਾ ਜਿਹੜਾ ਕਰਜ਼ਾ ਉਹ ਪ੍ਰਦੀਪ ਕਿਸਾਨਾਂ ਦੇ ਸਿਰ ਦੇ ਉੱਪਰ ਚੜ੍ਹ ਗਿਆ। ਇਹ ਸਵਾਲ ਨਹੀਂ ਕਿ ਫਸਲ ਡੁੱਬ ਚੁੱਕੀ ਆ, ਜ਼ਮੀਨ ਤਬਾਹ ਹੋ ਚੁੱਕੀ ਆ, ਉਸ ਜ਼ਮੀਨ ਨੂੰ ਪੱਧਰਾ ਕਰਨ ਦੇ ਲਈ ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ ਇਸ ਵਕਤ ਡੀਜ਼ਲ ਤੱਕ ਨਹੀਂ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਪੈ ਗਿਆ, ਉਹ ਜਿਹੜਾ ਮੁੜ ਤੋਂ ਜਿਹੜਾ ਉਹਨਾਂ ਦੀ ਜਿਹੜੀ ਮੁਰੰਮਤ ਕਰਾਉਣੀ ਪੈਣੀ ਆ, ਉਹ ਪੈਸਾ ਨਹੀਂ, ਤਾਂ ਇਹ ਕਰਜ਼ਾ ਕਿੱਥੋਂ ਉਤਰੇਗਾ?
ਬਿਲਕੁਲ।
ਸਰਕਾਰ ਅੱਗੇ ਬਹੁਤ ਸਵਾਲ ਨੇ। ਹਾਲਾਂਕਿ ਕਿਸੇ ਤਰੀਕੇ ਦਾ ਬੀਤੇ ਦਿਨ ਕਰਜ਼ਾ ਮੁਆਫੀ ਨੂੰ ਲੈ ਕੇ ਖਬਰ ਪ੍ਰਦੀਪ ਨਿਕਲਦੀ ਨਹੀਂ ਆਈ।
ਹੂੰ ਅੱਛਾ ਸੁਖਮਨ, ਕੇਂਦਰੀ ਖੇਤੀ ਮੰਤਰੀ ਆਏ ਸੀਗੇ, ਉਹਨਾਂ ਨੇ ਵੀ ਜ਼ਰੂਰ ਜਾਇਜ਼ਾ ਲਿਆ, ਹੜ੍ਹਾਂ ਵਾਲੇ ਖੇਤਰਾਂ ਦੇ ਵਿੱਚ ਉਹ ਗਏ, ਫਸਲਾਂ ਵੇਖੀਆਂ, ਸਿੱਟੇ ਉਠਾ ਉਠਾ ਕੇ ਵੇਖ ਰਹੇ ਸੀਗੇ ਉਹ, ਪਰ ਉਹਨਾਂ ਵੱਲੋਂ ਵੀ ਕੋਈ ਸੈਟੀਸਫਾਈ ਕਰਨ ਵਾਲਾ ਜਵਾਬ ਨਹੀਂ ਆਇਆ ਤੇ ਕਰਜ਼ਾ ਜਿਹੜਾ ਆ ਉਹ ਵੱਧ ਰਿਹਾ ਹੈ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜਿਵੇਂ ਤੁਸੀਂ ਕਿਹਾ ਕਿ ਹਰ ਕਿਸਾਨ, ਮਾਫ ਕਰਨਾ ਵੀ ਪੰਜਾਬ ਤੇ ਚਾਲੀ ਲੱਖ ਕੁਛ ਤੁਸੀਂ ਰਕਮ ਦੱਸੀ ਹੈ, ਚਾਲੀ ਇਕਤਾਲੀ ਲੱਖ।
ਹੂੰ ਬਿਲਕੁਲ। ਹੂੰ ਚਾਲੀ ਪੁਆਇੰਟ ਇਕਤਾਲੀ ਲੱਖ ਪ੍ਰਤੀ ਘੰਟੇ ਕਿਸਾਨਾਂ ਦੇ ਸਿਰ ਤੇ ਓਵਰਆਲ ਜਿਹੜਾ ਕਰਜ਼ਾ ਵੱਧ ਰਿਹਾ।
ਜੀ
ਪਰ ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ ਕੇਂਦਰੀ ਖੇਤੀਬਾੜੀ ਮੰਤਰਾਲਾ ਜਿਹੜਾ ਪੰਜਾਬ ਦੇ ਵਿੱਚ ਆਉਂਦਾ, ਸਰਵੇ ਹੁੰਦਾ, ਉਸ ਦੇ ਵਿੱਚ ਹਾਲਾਂਕਿ ਵੱਡੇ ਟਰੈਕਟਰਾਂ ਤੇ ਬੈਠ ਕੇ, ਇਹੀ ਟਰੈਕਟਰ ਜਿਨ੍ਹਾਂ ਨੂੰ ਕਦੇ ਤਾਨੇ ਮਾਰੇ ਜਾਂਦੇ ਨੇ ਕਿ ਵੱਡੇ ਚੌੜੇ ਟਰੈਕਟਰ ਪਵਾ ਲਏ, ਟਾਇਰ ਪਵਾ ਲਏ ਟਰੈਕਟਰਾਂ ਦੇ ਵਿੱਚ, ਇਹਨਾਂ ਦੇ ਸਿਰ ਕਰਜ਼ਾ ਕਿੱਥੋਂ, ਇਹਨਾਂ ਕੋਲ ਪੈਸਾ ਕਿੱਥੋਂ ਆਉਂਦਾ, ਫਿਰ ਉਹੀ ਟਰੈਕਟਰਾਂ ਦੇ ਉੱਪਰ ਹੜ੍ਹਾਂ ਦੇ ਵਿੱਚ ਭਾਵੇਂ ਕੋਈ ਕੇਂਦਰੀ ਮੰਤਰੀ ਹੋਵੇ, ਪੰਜਾਬ ਦਾ ਮੰਤਰੀ ਹੋਵੇ ਜਾਂ ਵਿਰੋਧੀ ਧਿਰ ਦਾ ਨੇਤਾ ਹੋਵੇ, ਸਾਰੇ ਗੇੜਾ ਦੇ ਜਾਂਦੇ ਨੇ।
ਜੀ
ਪਰ ਪੰਜਾਬ ਦੇ ਕਿਸਾਨ ਇਹ ਉਡੀਕ ਰਹੇ ਨੇ ਕਿ ਇਸ ਗੇੜੇ ਦੇ ਵਿੱਚੋਂ ਸਾਨੂੰ ਮਿਲਿਆ ਕੀ, ਕੀ ਸਿਰਫ ਕਿਸਾਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ?
ਹੂੰ
ਉਹ ਦੁੱਖ ਸਾਂਝਾ ਤਾਂ ਕਿਸਾਨ ਆਪਸ ਦੇ ਵਿੱਚ ਬੈਠੇ ਵੀ ਕਰੀ ਜਾਂਦੇ ਨੇ ਕਿ ਤੇਰੇ ਸਿਰ ਜੇ ਪੰਜ ਲੱਖ ਦਾ, ਮੇਰੇ ਸਿਰ ਸੱਤ ਲੱਖ ਦਾ ਕਰਜ਼ਾ।
ਜੀ ਜੀ
ਸਵਾਲ ਤਾਂ ਇਹ ਆ ਕਿ ਕਰਜ਼ਾ ਉਤਰਨਾ ਕਿਵੇਂ ਆ, ਸਰਕਾਰ ਕੋਈ ਪਾਲਿਸੀ ਕਿਵੇਂ ਲੈ ਕੇ ਆਊਗੀ? ਕਿ ਇਸ ਵਕਤ ਦਾ ਸਵਾਲ ਇਹ, ਹਾਲਾਂਕਿ ਸਵਾਲ ਤਾਂ ਇਹ ਆ ਕਿ ਜਿਹੜਾ ਕਿਸਾਨਾਂ ਨੇ ਕਰਜ਼ਾ ਚਲੋ ਥੋੜੀ ਬਹੁਤੀ ਕਿਸ਼ਤ ਆ ਜਿਹੜੀ ਅਕਤੂਬਰ ਨਵੰਬਰ ਚ ਕਿਸਾਨ ਉਤਾਰ ਵੀ ਦਿੰਦੇ, ਇਸ ਵਕਤ ਤਾਂ ਫਸਲਾਂ ਹੀ ਤਬਾਹ ਹੋ ਗਈਆਂ, ਕਿਸਾਨਾਂ ਦੀ ਉਮੀਦ ਹੀ ਤਬਾਹ ਹੋ ਚੁੱਕੀ ਹੈ। ਹਾਲਾਤ ਤਾਂ ਇਹ ਬਣੇ ਨੇ ਕਿ ਕਈ ਥਾਵੇਂ ਤਾਂ ਤਕਸੀਮਾਂ ਵੀ ਦੁਬਾਰਾ ਹੋਣੀਆਂ ਨੇ ਕਿ ਕਿਸਾਨਾਂ ਨੂੰ ਇਹ ਨਹੀਂ ਪਤਾ ਕਿ ਮੇਰੀ ਜ਼ਮੀਨ ਕਿੱਥੇ ਆ। ਤੇ ਇਸ ਵਕਤ ਜਿਹੜੀ ਸੂਬੇ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਆ ਪ੍ਰਦੀਪ, ਚਾਰ ਪੁਆਇੰਟ ਉਣਾਹਠ ਲੱਖ ਏਕੜ ਜਿਹੜਾ ਰਕਬਾ ਉਹ ਪ੍ਰਭਾਵਿਤ ਹੋ ਗਿਆ। ਪ੍ਰਭਾਵਿਤ ਹੋਣ ਦਾ ਸਿੱਧਾ ਮਤਲਬ ਇਹ ਆ ਕਿ ਫਸਲਾਂ ਤਬਾਹ ਹੋ ਚੁੱਕੀਆਂ ਨੇ, ਉਹਨਾਂ ਦੇ ਵਿੱਚੋਂ ਕਿਸੇ ਵੀ ਤਰੀਕੇ ਦਾ, ਜਿਵੇਂ ਕਹਿੰਦੇ ਨੇ ਕਿ ਚਲੋ ਕਈ ਵਾਰ ਪ੍ਰਭਾਵਿਤ ਹੁੰਦਾ ਕਿ ਚਲੋ ਜੇ ਸੌ ਪਰਸੈਂਟ ਦੇ ਵਿੱਚੋਂ ਪੰਜਾਹ ਪਰਸੈਂਟ ਫਸਲ ਪ੍ਰਭਾਵਿਤ ਹੋ ਗਈ ਕਿ ਚਲੋ ਪੰਜਾਹ ਪਰਸੈਂਟ ਦੇ ਵਿੱਚੋਂ ਖਰਚਾ ਤਾਂ ਜਿਹੜਾ ਕਿਸਾਨਾਂ ਨੂੰ ਵਾਪਸ ਆਜੂ, ਤੇ ਇਸ ਵਕਤ ਤਾਂ ਬਿਲਕੁਲ ਸਫਾਇਆ ਹੋ ਚੁੱਕਿਆ ਬਹੁਤੇ ਇਲਾਕੇ ਦੇ ਵਿੱਚ, ਜਿਸ ਕਰਕੇ ਜਿਹੜਾ ਇਕੱਤੀ ਪੁਆਇੰਟ ਪੱਚੀ ਕਰੋੜ ਰੁਪਏ ਦਾ ਜਿਹੜਾ ਫਸਲੀ ਨੁਕਸਾਨ ਆ ਇਸ ਵਕਤ ਹੋ ਚੁੱਕਿਆ।
ਹੂੰ ਬਿਲਕੁਲ
ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਰਕਮ ਦਾ ਕਿਸਾਨਾਂ ਦਾ ਨੁਕਸਾਨ ਹੋ ਚੁੱਕਿਆ। ਤਾਂ ਇਸ ਦੇ ਵਿੱਚ ਹਾਲਾਂਕਿ ਜਦੋਂ ਇਸ ਵਕਤ ਅਸੀਂ ਇਹ ਜਿਹੜਾ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਇਸ ਵਕਤ ਕੇਂਦਰ ਦੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਜਿਹੜਾ ਪੰਜਾਬ ਦੇ ਵਿੱਚ ਆਏ ਨੇ, ਹਿਮਾਚਲ ਦੇ ਵਿੱਚ ਆਏ ਨੇ। ਹੋ ਸਕਦਾ ਕਿ ਇਸ ਇਹ ਪ੍ਰੋਗਰਾਮ ਜਦੋਂ ਤੱਕ ਤੁਹਾਡੇ ਕੋਲ ਰਿਕਾਰਡ ਆ ਕੇ ਆਵੇ, ਐਡਿਟ ਹੋ ਕੇ ਆਵੇ, ਕੋਈ ਐਲਾਨ ਪੰਜਾਬ ਦੇ ਲਈ ਹੋ ਸਕਦਾ, ਪਰ ਫਿਲਹਾਲ ਹਲੇ ਤੱਕ ਜਦੋਂ ਇਹ ਪ੍ਰੋਗਰਾਮ ਰਿਕਾਰਡ ਹੋ ਰਿਹਾ, ਕਿਸੇ ਤਰੀਕੇ ਦਾ ਕੋਈ ਕਿਸਾਨਾਂ ਦਾ ਕਰਜ਼ਾ ਮੁਆਫ ਕਰਨ ਨੂੰ ਲੈ ਕੇ ਕੇਂਦਰ ਨੇ ਜਿਹੜਾ ਐਲਾਨ ਨਹੀਂ ਕੀਤਾ। ਤੇ ਇਸ ਵਕਤ ਜੇਕਰ ਆਪਾਂ ਚਲੋ ਕਰਜ਼ੇ ਦੀ ਗੱਲ ਕਰ ਲਈ ਕਿ ਤਕਰੀਬਨ ਛਿਆਨਵੇਂ ਹਜ਼ਾਰ ਜਿਹੜਾ ਕਰੋੜ ਦਾ ਕਰਜ਼ਾ ਕਿਸਾਨਾਂ, ਛਿਆਨਵੇਂ ਹਜ਼ਾਰ ਲੱਖ ਦਾ ਕਿਸਾਨਾਂ ਸਿਰ ਕਰਜ਼ਾ, ਤੇ ਉਸ ਵਕਤ ਇਹ ਕਰਜ਼ਾ ਉਤਰਨਾ ਕਿਵੇਂ ਆ?
ਜੀ,
ਇਸ ਵਕਤ ਜਿਹੜੇ ਹੜ੍ਹ ਆਏ ਨੇ, ਕਰੀਬ ਕਰੀਬ ਤੇਰਾਂ ਹਜ਼ਾਰ ਏਕੜ ਜਿਸ ਦੇ ਵਿੱਚ ਨਰਮੇ ਦੀ ਫਸਲ ਪ੍ਰਭਾਵਿਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਸਭ ਤੋਂ ਵੱਧ ਜੇਕਰ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਾਂ ਫਿਰ ਖਾਸ ਕਰ ਉਸ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਝੋਨੇ ਦੀ ਫਸਲ ਹੁੰਦੀ ਆ। ਹਾਲਾਂਕਿ ਕਿਸਾਨਾਂ ਦੇ ਉੱਪਰ ਸਵਾਲ ਵੀ ਉੱਠਦੇ ਨੇ ਕਿ ਝੋਨੇ ਨਾਲ ਪਾਣੀ ਮੁਕਾਤਾ, ਪਰ ਜਦੋਂ ਵੀ ਚੋਂ ਕਿਸਾਨਾਂ ਨੇ ਝੋਨਾ ਬੀਜਿਆ, ਤਿੰਨ ਪੁਆਇੰਟ ਸੱਤਰ ਲੱਖ ਏਕੜ ਝੋਨਾ ਕੋਈ ਥੋੜਾ ਨਹੀਂ ਹੁੰਦਾ ਪ੍ਰਦੀਪ, ਉਹ ਇਸ ਵਕਤ ਸਾਰਾ ਤਬਾਹ ਹੋ ਚੁੱਕਿਆ।
ਬਿਲਕੁਲ,
ਤੇ ਉਸ ਤੋਂ ਵੀ ਅਗਲੀ ਗੱਲ ਉਨੱਤੀ ਹਜ਼ਾਰ ਏਕੜ ਗੰਨਾ। ਤੇ ਇਹ ਗੰਨਾ ਮੈਂ ਇਸ ਤਰੀਕੇ ਕਹਿ ਰਿਹਾ ਕਿ ਗੰਨਾ ਉਹ ਫਸਲ ਆ ਪ੍ਰਦੀਪ, ਚਲੋ ਜਿਹੜੀ ਝੋਨੇ ਦੀ ਫਸਲ ਆ ਇਹ ਛੇ ਮਹੀਨਿਆਂ ਦੀ ਫਸਲ ਆ ਕਿ ਇਸ ਦੇ ਵਿੱਚ ਹੁਣ ਕਣਕ ਬੀਜੀ ਜਾਊਗੀ, ਪਰ ਜਿਹੜਾ ਗੰਨਾ ਇੱਕ ਸਾਲ ਦੀ ਫਸਲ ਸੀ, ਜਾਣੀ ਕਿ ਜਿੱਥੇ ਇੱਕ ਸਾਲ ਦਾ ਕਿਸਾਨਾਂ ਦਾ ਸਫਾਇਆ ਹੋ ਗਿਆ।
ਹੂੰ, ਬਿਲਕੁਲ
ਉਸ ਤੋਂ ਬਾਅਦ ਚੁਹੱਤਰ ਸੌ ਤੀਹ ਏਕੜ ਮੱਕੀ ਦੀ ਫਸਲ ਆ ਜਿਹੜੀ ਉਹ ਤਬਾਹ ਹੋ ਚੁੱਕੀ ਆ। ਤੇ ਇਸ ਵਕਤ ਜਿਹੜਾ ਤੁਸੀਂ ਦੇਖੋ ਕਿ ਕਰਜ਼ਾ ਕਿਸ ਕਦਰ ਆ ਤੇ ਫਸਲਾਂ ਕਿਸ ਕਦਰ ਤਬਾਹ ਹੋਈਆਂ ਨੇ, ਤੇ ਜਿਹੜਾ ਮੁਆਵਜ਼ੇ ਦਾ ਐਲਾਨ ਹੋਇਆ, ਇਸੇ ਦੇ ਨਾਲ ਮੁਆਵਜ਼ਾ ਵੀ ਬਿਲਕੁਲ ਕੰਪੇਅਰ ਕਰਨਾ ਬਣ ਜਾਂਦਾ ਕਿ ਤਕਰੀਬਨ ਤਕਰੀਬਨ ਕਿਹਾ ਗਿਆ ਕਿ ਵੀਹ ਹਜ਼ਾਰ ਦਾ ਜਿਹੜਾ ਪ੍ਰਤੀ ਏਕੜ ਪੰਜਾਬ ਸਰਕਾਰ ਮੁਆਵਜ਼ਾ ਦੇਵੇਗੀ।
ਬਿਲਕੁਲ,
ਤਾਂ ਪ੍ਰਦੀਪ ਇਹ ਸਵਾਲ ਆ ਕਿ ਵੀਹ ਹਜ਼ਾਰ ਦਾ ਤਾਂ ਤਕਰੀਬਨ ਤਕਰੀਬਨ ਉਸ ਏਕੜ ਦੇ ਵਿੱਚ ਕਿਸਾਨਾਂ ਦਾ ਖਰਚਾ ਹੀ ਆ ਚੁੱਕਿਆ।
ਹੂੰ,
ਹਾਲਾਂਕਿ ਬਹੁਤੇ ਕਿਸਾਨ ਜਿਹੜੇ ਠੇਕੇ ਦੇ ਉੱਪਰ ਲੈ ਕੇ ਫਸਲਾਂ ਜਿਹੜੀਆਂ ਜ਼ਮੀਨਾਂ ਨੇ ਉਸ ਦੇ ਵਿੱਚ ਫਸਲਾਂ ਬੀਜਦੇ ਨੇ, ਤਾਂ ਉਹ ਕਿਸਾਨਾਂ ਦੇ ਸਿਰ ਜਿਹੜਾ ਉਹਨਾਂ ਜ਼ਮੀਨਾਂ ਦਾ ਠੇਕਾ ਵੀ ਪੈ ਚੁੱਕਿਆ, ਖਰਚਾ ਵੀ ਪੈ ਚੁੱਕਿਆ, ਕਿਉਂਕਿ ਝੋਨੇ ਦੀ ਫਸਲ ਤਾਂ ਬਿਲਕੁਲ ਜਿਹੜੀ ਦਾਣਾ ਬਣ ਚੁੱਕਿਆ ਸੀ, ਇੱਕ ਦੋ ਸਪਰੇਹਾਂ ਬਾਕੀ ਸੀ, ਜਾਣੀ ਕਿ ਵਾਢੀ ਦੇ ਨੇੜੇ ਸਾਰਾ ਖਰਚਾ ਟੋਟਲ ਕਿਸਾਨ ਕਰ ਚੁੱਕੇ ਸੀ, ਸਾਰਾ ਉਹ ਜਿਹੜਾ ਤਹਿਸ ਨਹਿਸ ਹੁੰਦਾ ਨਜ਼ਰ ਆਇਆ ਤੇ ਕਿਸਾਨਾਂ ਸਿਰ ਕਰਜ਼ਾ ਕਿੰਨਾ ਵੱਧ ਚੁੱਕਿਆ।
ਬਿਲਕੁਲ,
ਹੁਣ ਸਵਾਲ ਇਹ ਆ ਕਿ ਵੀਹ ਹਜ਼ਾਰ ਦੇ ਮੁਆਵਜ਼ੇ ਦੇ ਨਾਲ ਤਾਂ ਕਿਸਾਨ ਆਗੂ ਕਹਿੰਦੇ ਕਿ ਫਸਲ ਦਾ ਖਰਚਾ ਪੂਰਾ ਨਹੀਂ ਹੋਣਾ, ਜਾਂ ਫਿਰ ਉਹ ਜਿਹੜੀ ਫਸਲ ਤੋਂ ਜਿੰਨੀ ਕੁ ਆਮਦਨ ਹੋਣੀ ਸੀ ਉਹ ਵੀ ਪੂਰਾ ਨਹੀਂ ਹੋਣਾ। ਜਿਹੜਾ ਇੰਨਾ ਕਰਜ਼ਾ ਵਧੀ ਜਾ ਰਿਹਾ, ਉਹ ਕਰਜ਼ਾ ਕਿਸ ਤਰੀਕੇ ਉਤਰੇਗਾ? ਇਸ ਵਕਤ ਤੀਹ ਜੂਨ ਵੀਹ ਸੌ ਪੱਚੀ ਦੀ ਰਿਪੋਰਟ ਤੱਕ ਛਿਆਨਵੇਂ ਹਜ਼ਾਰ ਅੱਠ ਸੌ ਸਤਾਹਠ ਕਰੋੜ ਦਾ ਕਰਜ਼ਾ, ਇਹ ਕਰਜ਼ਾ ਉਤਰੇਗਾ ਕਿਵੇਂ? ਕੇਂਦਰ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਵੱਡੇ ਸਵਾਲ ਨੇ। ਹਾਲਾਂਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣ ਦਾ ਐਲਾਨ ਕਰਦੇ ਨੇ, ਪੰਜਾਬ ਦੇ ਮੰਤਰੀ, ਮੁੱਖ ਮੰਤਰੀ ਕਹਿੰਦੇ ਨੇ ਕਿ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣ, ਪਰ ਜਿੱਥੇ ਕੇਂਦਰ ਪੈਕੇਜ ਦੇਵੇਗੀ, ਖਾਸ ਤੌਰ ਤੇ ਸੂਬੇ ਦੀ ਸਰਕਾਰ ਨੂੰ ਵੀ ਕਿਸੇ ਐਲਾਨ ਦੀ ਲੋੜ ਆ, ਕਿਉਂਕਿ ਕਿਸਾਨ ਉਮੀਦਾਂ ਭਰੀਆਂ ਨਜ਼ਰਾਂ ਦੇ ਨਾਲ ਇਸ ਵਕਤ ਉਡੀਕ ਰਹੇ ਨੇ ਕਿ ਸਾਡਾ ਕਰਜ਼ਾ ਉਤਰੇਗਾ ਕਿਵੇਂ।
ਤਾਂ ਬਿਲਕੁਲ ਜੀ, ਵੀਹ ਹਜ਼ਾਰ ਅਗਰ ਜਿਹੜੀ ਆਪਾਂ ਪ੍ਰਤੀ ਏਕੜ ਦੀ ਗੱਲ ਕੀਤੀ ਹੈ, ਉਹਦੇ ਨਾਲ ਜਿਵੇਂ ਤੁਸੀਂ ਕਿਹਾ ਕਿ ਇਹ ਫਸਲਾਂ ਦਾ ਮੁਆਵਜ਼ਾ, ਪਰ ਜ਼ਮੀਨਾਂ ਖਰਾਬ ਹੋਈਆਂ ਨੇ, ਉੱਥੇ ਰੇਤਾ ਭਰ ਚੁੱਕਿਆ ਹੈ, ਉਹ ਰੇਤਾ ਕੱਢਣਾ ਵੀ ਹੈ, ਔਰ ਜਿਹੜੇ ਖੇਤੀਬਾੜੀ ਦੇ ਸੰਦ ਨੇ ਉਹ ਵੀ ਖਰਾਬ ਹੋ ਚੁੱਕੇ ਨੇ, ਚਾਹੇ ਟਰੈਕਟਰ ਆ ਜਾਂ ਹੋਰ ਸਮਾਨ ਹੈ, ਉਹ ਸਭ ਖਰਾਬ ਹੋ ਚੁੱਕਿਆ।
ਹੂੰ ਬਿਲਕੁਲ, ਹੂੰ ਬਿਲਕੁਲ ਬਿਲਕੁਲ ਹੂੰ ਤਾਂ ਬਿਲਕੁਲ ਇਹ ਹੂੰ ਬਿਲਕੁਲ ਹੂੰ
ਹੁਣ ਉਹਨਾਂ ਦੀ ਰਿਪੇਅਰ ਹੈ, ਡੀਜ਼ਲ ਵੀ ਲੱਗਣਾ ਔਰ ਖਰਚੇ ਬਹੁਤ ਜ਼ਿਆਦਾ ਨੇ। ਦੂਜੀ ਗੱਲ ਇਹ ਹੈ ਕਿ ਸਿਰਫ ਫਸਲੀ ਮੁਆਵਜ਼ੇ ਦੇ ਨਾਲ ਕਿਸਾਨਾਂ ਦੇ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹਦੇ ਲਈ ਜ਼ਰੂਰੀ ਹੈ ਕਿ ਕੁੱਲ ਕਿੰਨਾ ਨੁਕਸਾਨ ਹੋਇਆ ਉਹਦਾ ਅੰਦਾਜ਼ਾ ਲਗਾਇਆ ਜਾਵੇ, ਪ੍ਰੋਪਰ ਸਰਵੇ ਕੀਤਾ ਜਾਵੇ ਔਰ ਇਹ ਸਰਵੇ ਜਲਦ ਤੋਂ ਜਲਦ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਫਸਲਾਂ ਲਾਉਣੀਆਂ ਨੇ ਤਾਂ ਜ਼ਮੀਨਾਂ ਬਚਾਉਣੀਆਂ ਵੀ ਪੈਣੀਆਂ, ਜ਼ਮੀਨਾਂ ਠੀਕ ਵੀ ਕਰਨੀਆਂ ਪੈਣੀਆਂ, ਉਜੜੇ ਪਰਿਵਾਰਾਂ ਨੂੰ ਵਸਾਉਣਾ ਪੈਣਾ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਜਾਂ ਹੋਰ ਨੁਕਸਾਨ ਹੋਇਆ, ਉਹਦੇ ਲਈ ਵੀ ਖਾਸ ਐਲਾਨਾਂ ਦੀ ਲੋੜ ਹੈ ਇਸ ਵੇਲੇ ਪੰਜਾਬ ਨੂੰ।
ਹੂੰ ਹੂੰ ਬਿਲਕੁਲ ਹੂੰ ਹੂੰ ਤਾਂ ਬਿਲਕੁਲ ਪ੍ਰਦੀਪ, ਤੁਸੀਂ ਜਿਸ ਤਰੀਕੇ ਗੱਲ ਕਰੀ ਆ ਕਿ ਕਿਸਾਨਾਂ ਦੇ ਜਿਹੜਾ ਸੰਦ ਸਮਾਨਾ ਖੇਤੀ ਦਾ ਉਸ ਦਾ ਨੁਕਸਾਨ ਹੋ ਚੁੱਕਿਆ, ਉਸ ਦੀ ਭਰਪਾਈ, ਰਿਪੇਅਰ, ਮੁਰੰਮਤ ਕਰਾਉਣੀ ਆ। ਇਸ ਵਕਤ ਜਿਸ ਤਰੀਕੇ ਦੀ ਰਿਪੋਰਟ ਸਾਹਮਣੇ ਅੱਜ ਆ ਚੁੱਕੀ ਆ ਕਿ ਇੰਨਾ ਕਰਜ਼ਾ, ਸਾਰਾ ਕੁਝ ਇਸ ਵਕਤ ਜੇ ਕੋਈ ਘਰ ਦਾ ਸਮਾਨ ਸੀ ਉਹ ਪਾਣੀ ਦੇ ਵਿੱਚ ਚੜ੍ਹ ਚੁੱਕਿਆ, ਘਰ ਦੀਆਂ ਕੰਧਾਂ ਤੱਕ ਢਹਿ ਚੁੱਕੀਆਂ ਨੇ। ਤੇ ਇਸ ਵਕਤ ਫਿਰ ਸਵਾਲ ਇਹ ਨੇ ਕਿ ਕਿਸਾਨ ਆਪਣੇ ਘਰ ਦੀ ਕੰਧ ਬਣਾਉਣਗੇ, ਮਕਾਨ ਬਣਾਉਣਗੇ ਜਿਸ ਦੇ ਵਿੱਚ ਪਰਿਵਾਰ ਨੇ, ਟੱਬਰ ਨੇ ਰਹਿਣਾ, ਕਿ ਕਰਜ਼ਾ ਲਾਉਣਗੇ, ਤੇ ਕੀ ਜਿਹੜੀ ਜ਼ਮੀਨ ਪੱਧਰੀ ਕਰਕੇ ਅੱਗੇ ਹਾੜੀ ਦੀ ਫਸਲ ਦੀ ਜਿਹੜੀ ਬਜ਼ਾਨ ਦਾ ਉਹ ਕਰਨਗੇ। ਪਰ ਇੱਕ ਸਵਾਲ ਇਹ ਵੀ ਹੈ ਨਾ ਪ੍ਰਦੀਪ ਕਿ ਦੇਖੋ ਪਿਛਲੇ ਵੀਹ ਸੌ ਚੌਦਾਂ ਦੇ ਵਿੱਚ ਸਰਕਾਰ ਆਈ ਸੀ, ਤਕਰੀਬਨ ਤਕਰੀਬਨ ਸਤਵੰਜਾ ਹਜ਼ਾਰ ਕਰੋੜ ਦਾ ਕਰਜ਼ਾ ਸੀ, ਤੇ ਗਿਆਰਾਂ ਸਾਲਾਂ ਦੇ ਵਿੱਚ ਪ੍ਰਦੀਪ ਛਿਆਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ। ਤੇ ਜੇਕਰ ਇਹ ਵੀ ਦੇਖ ਲਈਏ ਨਾ ਕਿ ਉਹ ਇੰਨੇ ਸਾਲਾਂ ਦੇ ਵਿੱਚ ਇਸ ਸਾਲ ਦੇ ਜਿੰਨਾ ਕਿਸੇ ਸਾਲ ਦੇ ਵਿੱਚ ਹੜ੍ਹ ਵੀ ਨਹੀਂ ਆਇਆ, ਇੰਨਾ ਹੜ੍ਹ ਨਹੀਂ ਆਇਆ ਕਿ ਹਾਲਾਂਕਿ ਉਹਨਾਂ ਸਾਲਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਵੀ ਹੁੰਦੀਆਂ ਸੀ, ਜਾਣੀ ਕਿ ਕਿਸਾਨਾਂ ਤੋਂ ਭਰਪਾਈ ਨਹੀਂ ਹੁੰਦੀ ਸੀ।
ਬਿਲਕੁਲ।
ਹਰ ਘੰਟੇ ਚਾਲੀ ਪੁਆਇੰਟ ਇਕਤਾਲੀ ਲੱਖ ਕਰੋੜ ਦਾ ਕਰਜ਼ਾ ਵਧੀ ਜਾਂਦਾ।
ਤੇ ਇਸ ਵਕਤ ਫਿਰ ਸਵਾਲ ਇਹ ਆ ਕਿ ਜਦੋਂ ਕਿਸਾਨਾਂ ਦੀਆਂ ਫਸਲਾਂ ਹਰੀਆਂ ਭਰੀਆਂ ਹੁੰਦੀਆਂ ਨੇ, ਚੰਗੇ ਤਰੀਕੇ ਵਾਢੀ ਹੋ ਕੇ ਅਨਾਜ ਮੰਡੀਆਂ 'ਚ ਵਿਕ ਵੀ ਜਾਂਦੀਆਂ ਨੇ, ਕਰਜ਼ਾ ਤਾਂ ਉਸ ਵਕਤ ਵੀ ਵਧੀ ਜਾਂਦਾ।
ਹੂੰ
ਤੇ ਜਦੋਂ ਹੜ੍ਹਾਂ ਦੀ ਮਾਰ ਹੇਠ ਹੀ ਆ ਗਏ, ਸਾਰਾ ਕੁਝ ਘਰ, ਮਕਾਨ, ਜ਼ਮੀਨਾਂ, ਫਸਲਾਂ ਤਬਾਹ ਹੋ ਗਿਆ, ਤੇ ਕਰਜ਼ਾ ਫਿਰ ਇਸ ਵਕਤ ਉਤਰੇਗਾ ਕਿਵੇਂ? ਬਹੁਤ ਵੱਡਾ ਸਵਾਲ ਆ। ਸਵਾਲ ਇਹ ਆ ਕਿ ਐਲਾਨ ਕੀ ਹੋਵੇਗਾ ਭਵਿੱਖ ਦੇ ਵਿੱਚ, ਕਿਸਾਨਾਂ ਦੇ ਲਈ ਕੋਈ ਖਾਸ ਤੌਰ ਤੇ ਨੀਤੀ ਕਿਸ ਤਰੀਕੇ ਬਣਾਈ ਜਾਂਦੀ ਹੈ ਕਿ ਕਰਜ਼ਾ ਘਟਾਇਆ ਜਾ ਸਕੇ।
ਜੀ, ਤਾਂ ਬਿਲਕੁਲ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਦੀ ਉਮੀਦ ਕਰ ਸਕਦੇ ਹਾਂ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਦੇ ਦੌਰੇ ਤੇ ਨੇ। ਉਹ ਵਿਸ਼ੇਸ਼ ਪੈਕੇਜ ਦਿੰਦੇ ਆ ਜਾਂ ਨਹੀਂ, ਇਹ ਵੱਡਾ ਸਵਾਲ ਰਹੇਗਾ ਔਰ ਇਹਦਾ ਜਵਾਬ ਤੁਹਾਨੂੰ ਜਲਦੀ ਮਿਲੇਗਾ।
ਹੂੰ
ਦੂਜੀ ਗੱਲ, ਪੰਜਾਬ ਦੇ ਰੁਕੇ ਹੋਏ ਫੰਡਸ ਦੀ ਸੁਖਮਨ, ਇਹ ਵੀ ਮੰਗੇ ਜਾ ਰਹੇ ਆ।
ਬਿਲਕੁਲ।
ਪੰਜਾਬ ਸਰਕਾਰ ਕਹਿੰਦੀ ਹੈ ਕਿ ਸਾਡੇ ਰੁਕੇ ਹੋਏ ਫੰਡਸ ਦਿਓ, ਭਾਵੇਂ ਉਹ ਤਮਾਮ ਫੰਡਸ ਨੇ, ਕਈ ਤਰ੍ਹਾਂ ਦੇ ਫੰਡਸ ਨੇ, ਚਾਹੇ ਉਹ ਰੂਰਲ ਡਿਵੈਲਪਮੈਂਟ ਫੰਡ ਹੋਵੇ ਜਾਂ ਪੰਜਾਬ ਦੇ ਹੋਰ ਜੋ ਟੈਕਸ ਨੇ ਉਹਨਾਂ ਦੇ ਫੰਡਾਂ ਦੀ ਗੱਲ ਕਰੀਏ, ਉਹ ਸਾਰੇ ਮੰਗੇ ਜਾ ਰਹੇ ਨੇ।
ਹੂੰ ਹੂੰ ਹੂੰ
ਪਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਵੇਖ ਕੇ, ਜਿੱਥੇ ਪ੍ਰਧਾਨ ਮੰਤਰੀ ਹੀ ਖੁਦ ਲੰਬੇ ਟਾਈਮ ਬਾਅਦ, ਜਦੋਂ ਸਾਰਾ ਕੁਝ ਹੋ ਹਟਿਆ, ਜਦੋਂ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਮਦਦ ਆਲਰੇਡੀ ਪਹੁੰਚ ਚੁੱਕੀ ਹੈ ਤੇ ਉਹ ਉਦੋਂ ਆਏ ਨੇ, ਤਾਂ ਹੁਣ ਕਿਸ ਤਰ੍ਹਾਂ ਉਮੀਦ ਕਰੀਏ ਜਾਂ ਕਿੰਨੀ ਕੁ ਉਮੀਦ ਕਰੀਏ, ਕਹਿਣਾ ਥੋੜਾ ਮੁਸ਼ਕਲ ਲੱਗਦਾ ਹੈ।
ਬਿਲਕੁਲ। ਹੂੰ ਹੂੰ ਹੂੰ
ਬਿਹਤਰ ਹੋਵੇਗਾ ਕਿ ਪੰਜਾਬ ਦੇ ਲਈ ਪੰਜਾਬ ਖੜਾ ਰਹੇ, ਪੰਜਾਬ ਦੇ ਲੋਕ ਜਿਹੜੇ ਨੇ ਉਹ ਇੱਕ ਦੂਜੇ ਦਾ ਸਹਾਰਾ ਬਣਨ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਤਸਵੀਰ ਆਪਾਂ ਪਾਣੀ ਉਤਰਨ ਤੋਂ ਬਾਅਦ ਵੇਖਾਂਗੇ, ਉਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਿਲ ਹੈ ਕਿ ਉਹ ਕਿੰਨੀ ਕੁ ਭਿਆਨਕ ਹੋਵੇਗੀ, ਮੁੜ ਵਸੇਬਾ ਕਿਵੇਂ ਹੋਵੇਗਾ।
ਹੂੰ ਹੂੰ ਬਿਲਕੁਲ।
ਤਾਂ ਤਮਾਮ ਸਵਾਲਾਂ ਦੇ ਜਵਾਬ ਸਾਨੂੰ ਸਿਰਫ ਤੇ ਸਿਰਫ ਸਮਾਂ ਦੇ ਸਕਦਾ ਹੈ, ਕਿਉਂਕਿ ਸਮਾਂ ਬਲਵਾਨ ਹੁੰਦਾ ਹੈ।
ਹੂੰ ਹੂੰ
ਫਿਲਹਾਲ ਸਮੇਂ ਦੇ ਨਾਲ ਚੱਲਣਾ ਜ਼ਰੂਰੀ ਹੈ ਤੇ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਆਪਾਂ ਹੋਰ ਇਸ ਮੁੱਦੇ ਤੇ ਚਰਚਾ ਕਰੀਏ। ਤਾਂ ਦਰਸ਼ਕਾਂ ਨੂੰ ਜ਼ਰੂਰ ਕਵਾਂਗੇ ਕਿ ਤਮਾਮ ਮੁੱਦਿਆਂ ਉੱਪਰ ਚਰਚਾ ਬਣੀ ਰਹੇਗੀ, ਚੱਲਦੀ ਰਹੇਗੀ।
ਹੂੰ ਹੂੰ।
ਅੱਜ ਦੇ ਮੁੱਦੇ ਬਾਰੇ ਜੇ ਤੁਹਾਡੀ ਕੋਈ ਵੀ ਟਿੱਪਣੀ ਹੈ ਤਾਂ ਤੁਸੀਂ ਜ਼ਰੂਰ ਕਰਨਾ। ਕੱਲ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।